ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਬਾਈ ਜੀ, ਕਿੱਥੋਂ ਆਏ ਆਪਾਂ ਜੀ?
ਮੈਂ ਮੰਗਵਾਲ ਪਿੰਡ ਹੈ ਜੀ, ਸੰਗਰੂਰ ਕੋਲ ਮੇਰਾ।
ਅੱਛਾ ਜੀ।
ਨਾਨਕਿਆਣਾ ਚੌਂਕ।
ਅੱਛਾ ਜੀ।
ਸੰਗਰੂਰ।
ਬਾਈ ਜੀ, ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਸਾਡੇ ਕੋਲ ਫਲਾਂ ਦੇ ਬੂਟੇ ਲੈ ਕੇ ਗਏ ਤੇ?
ਤਕਰੀਬਨ 5 ਕੁ ਮਹੀਨੇ ਪਹਿਲਾਂ ਜੀ।
ਅੱਛਾ ਜੀ।
ਹਾਂਜੀ ਸਰ।
ਫਿਰ ਬੂਟੇ ਕਿੱਦਾਂ ਲੱਗੇ, ਕਿਵੇਂ ਨਿਕਲੇ ਜੀ ਉਹ ਬੂਟੇ ਜਿਹੜੇ ਤੁਸੀਂ ਪਹਿਲਾਂ ਲੈ ਕੇ ਗਏ?
ਬਹੁਤ ਵਧੀਆ ਨਿਕਲੇ ਜੀ, ਬਹੁਤ ਵਧੀਆ। ਸੇਬ ਬਹੁਤ ਕੰਮ ਦਾ ਹੈ।
ਅੱਛਾ ਜੀ।
ਤੇ ਬੜੀ ਗਰੋਥ ਕੀਤੀ ਆ ਬੂਟਿਆਂ ਨੇ।
ਅੱਛਾ ਜੀ, ਫਲ ਫੁੱਲ ਵਧੀਆ ਆਇਆ ਸੀਗਾ ਜੀ?
ਹਾਂਜੀ ਹਾਂ, ਬਹੁਤ ਵਧੀਆ।
ਫਿਰ ਤੁਸੀਂ ਦੁਬਾਰਾ ਹੁਣ ਫੇਰ ਆਏ ਹੋ ਲੈਣ ਵਾਸਤੇ?
ਦੁਬਾਰਾ ਫਿਰ ਸਾਨੂੰ ਬਹੁਤ ਵਧੀਆ ਲੱਗੇ ਜੀ, ਤੁਹਾਡੀ ਡੀਲਿੰਗ ਇੰਨੀ, ਬੋਲਬਾਣੀ ਦਾ ਹੋਰ ਸਾਰਾ ਕੁਝ।
ਅੱਛਾ ਜੀ।
ਸਾਨੂੰ ਵਧੀਆ ਲੱਗਿਆ ਤਾਂ ਹੀ ਆਏ ਜੀ ਹੁਣ ਦੁਬਾਰਾ ਲੈਣ।
ਅੱਛਾ। ਬਾਕੀ ਸਾਰੇ ਫਲਦਾਰ ਬੂਟੇ ਤੁਸੀਂ ਨਰਸਰੀ ਘੁੰਮ ਕੇ ਦੇਖੇ, ਕਿਵੇਂ ਲੱਗੇ ਆ ਸਾਰੇ ਬੂਟੇ?
ਨਰਸਰੀ ਬਹੁਤ ਵਧੀਆ ਲੱਗੀ ਜੀ, ਬੂਟੇ ਵੀ ਬਹੁਤ ਵਧੀਆ ਨੇ ਤੁਹਾਡੇ, ਸਾਰੇ ਚੱਲੇ ਹੋਏ ਬੂਟੇ ਨੇ।
ਅੱਛਾ ਜੀ।
ਬਹੁਤ ਛੇਤੀ ਚੱਲਣਗੇ।
ਅੱਛਾ ਜੀ।
ਤੇ ਬਹੁਤ ਵਧੀਆ ਲੱਗਿਆ।
ਬਾਕੀ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਸਾਡੇ ਕਸਟਮਰ ਨੇ ਪੰਜਾਬ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਜਿੱਥੋਂ ਵੀ ਆਉਂਦੇ ਨੇ ਦੂਰੋਂ ਦੂਰੋਂ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿ ਇੱਥੇ ਨਰਸਰੀ ਚੰਡੀਗੜ੍ਹ ਦੇ ਵਿੱਚ ਵਿਜ਼ਿਟ ਕਰਨਾ ਚਾਹੀਦਾ?
Chandigarh Nursery ਧੂਰੀ ਚ ਆਓ।
ਅੱਛਾ ਜੀ।
ਇੱਥੇ ਵਿਜ਼ਿਟ ਕਰੋ ਤੁਸੀਂ, ਬੂਟੇ ਲੈ ਕੇ ਜਾਓ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ।
ਹਾਂਜੀ।
ਵੀ ਇਹ ਕਾਕਾ ਜੀ ਦੀ ਬਹੁਤ ਵੱਡੀ ਸੇਵਾ ਹੈ ਜਿਹੜਾ ਇੰਨੀ ਹਰਿਆਲੀ ਵੰਡ ਰਿਹਾ ਹੈ ਇਲਾਕੇ ਨੂੰ।
ਹਾਂਜੀ, ਹਾਂਜੀ। ਹਾਂਜੀ।
ਸਾਨੂੰ ਬਹੁਤ ਵਧੀਆ ਲੱਗਿਆ ਤੇ ਬੂਟਿਆਂ ਦੀ ਕੁਆਲਿਟੀ ਬਹੁਤ ਵਧੀਆ।
ਅੱਛਾ, ਤੁਹਾਡਾ ਮਨ ਕਹਿ ਰਿਹਾ, ਤੁਸੀਂ ਦੇਖੇ ਆ ਬੂਟੇ, ਲਾਏ ਵੀ ਆ, ਦੇਖੇ ਵੀ ਆ?
ਅਸੀਂ ਅੰਦਰੋਂ ਕਹਿ ਰਹੇ ਹਾਂ।
ਅੰਦਰੋਂ ਕਹਿ ਰਹੇ ਹੋ?
ਹਾਂਜੀ, ਹਾਂਜੀ।
ਕੋਈ ਆਪਾਂ ਵੀਡੀਓ ਤੁਹਾਨੂੰ ਐ ਨਹੀਂ ਕਿਹਾ ਵੀ ਤੁਸੀਂ ਜ਼ਬਰਦਸਤ ਵੀਡੀਓ।
ਮੈਲਬੌਰਨ ਰਹਿਣਾ ਜੀ, ਆਸਟ੍ਰੇਲੀਆ ਰਹਿੰਦੇ ਹਾਂ ਅਸੀਂ।
ਅੱਛਾ।
ਅਸੀਂ ਹੁਣ ਆਪਦਾ ਫਾਰਮ ਹਾਊਸ ਸੰਭਾਲਣ ਵਾਸਤੇ।
ਹਾਂਜੀ, ਹਾਂਜੀ।
ਪਰ ਉਹ ਕੁਆਲਿਟੀ ਆਸਟ੍ਰੇਲੀਆ ਵਾਲੀ ਸਾਨੂੰ ਇਹ ਕਾਕਾ ਜੀ ਨੇ ਦਿੱਤੀ ਹੈ। ਤੁਸੀਂ ਜ਼ਰੂਰ ਆਓ, ਮੈਂ ਸਾਰਿਆਂ ਨੂੰ ਬੇਨਤੀ
ਠੀਕ ਹੈ ਜੀ, ਧੰਨਵਾਦ ਜੀ। ਬਾਕੀ ਤੁਸੀਂ ਐਂ ਦੱਸੋ, ਰੇਟ ਬਾਰੇ ਦੱਸ ਦਿਓ ਜੀ, ਰੇਟ ਜਿਵੇਂ ਤੁਸੀਂ ਕਿਹਾ, ਮੈਨੇ ਤੁਹਾਨੂੰ ਕੀ ਕਿਹਾ?
ਰੇਟ ਵੀ ਜਿਵੇਂ ਵੀ ਇਹ ਜਿਵੇਂ ਵੀ ਕਹਿੰਦੇ ਆ ਅਸੀਂ ਉਵੇਂ ਜਿਵੇਂ ਕਰ ਲੈਂਦੇ ਆ ਕਾਕਾ ਜੀ।
ਅੱਛਾ ਜੀ।
ਕੋਈ ਮਹਿੰਗਾ ਨਹੀਂ ਸਾਨੂੰ ਤਾਂ ਲੱਗਿਆ ਬੂਟਾ।
ਅੱਛਾ ਜੀ।
ਔਰ ਰੇਟ ਦੱਸ ਕੇ ਵੀ ਉਹਦੇ ਵਿੱਚੋਂ ਅੱਧੇ ਰੇਟ ਤੇ ਸਾਨੂੰ ਬੂਟੇ ਲਾਤੇ ਜੀ ਹੋਰ।
ਅੱਛਾ ਜੀ।
ਤੁਸੀਂ ਹੁਣ
ਹਾਂ, ਧੰਨਵਾਦ ਜੀ। ਸੇਵਾ ਵਾਲੀ ਕੰਮ ਆ ਜੀ, ਜਿੰਨੀ ਹਰਿਆਲੀ, ਆਪਣਾ ਮਿਸ਼ਨ ਕੀ ਹੈ ਜੀ ਕਿ ਪੰਜਾਬ ਦੇ ਵਿੱਚ ਇੰਨਾ ਪੌਦਾ ਕਰ ਦੇਣਾ ਕਿ ਕੋਈ ਪਿੰਡ ਖਾਲੀ ਨਾ ਰਹੇ ਲਾਉਣ ਤੋਂ, ਹਰ ਬੰਦੇ ਕੋਲ ਫਰੂਟ ਹੋਵੇ, 10 ਬੂਟੇ ਹੋਣ, 20 ਹੋਣ। ਮੈਂ ਤਾਂ ਇਹ ਕਹਿੰਦਾ ਸ਼ੋਅ ਵਾਲੇ ਬੂਟੇ ਛੱਡ ਕੇ ਜ਼ਿਆਦਾ ਫਲਦਾਰ ਹੀ ਬੂਟੇ ਲੱਗਣ।
ਹਾਂਜੀ, ਹਾਂਜੀ।
ਆਪਾਂ ਨਹੀਂ ਖਾਵਾਂਗੇ ਤਾਂ ਪੰਛੀ ਜ਼ਰੂਰ ਖਾਣਗੇ।
Very good.
ਇਸ ਕਰਕੇ ਹੀ ਆਪਾਂ ਸੇਵਾ ਵਾਲੀ ਕੰਮ ਹੈ ਵੀ ਸਭ ਤੋਂ ਬੜੀ ਸੇਵਾ ਹੈ, ਨਾਲ ਆਕਸੀਜਨ ਦੀ ਸੇਵਾ, ਨਾਲ ਹਰਿਆਲੀ ਦੀ ਸੇਵਾ, ਇਹ ਸੇਵਾ ਹੀ ਸੇਵਾ ਹੈ।
ਬਸ ਕੁਦਰਤ ਨੂੰ ਜਿਉਂਦਾ ਉਹਦੇ ਵਿੱਚ ਯੋਗਦਾਨ ਪਾਉਣਾ ਹੈ ਜੀ।
ਕੁਦਰਤ ਨੂੰ ਪਿਆਰ ਕਰੋ। ਹਾਂਜੀ, ਹਾਂਜੀ, ਸਹੀ ਗੱਲ ਹੈ ਜੀ।
ਬਹੁਤ ਵਧੀਆ ਤੁਹਾਡਾ ਜੀ ਉਪਰਾਲਾ ਇਹ।
ਹਾਂਜੀ, ਹਾਂਜੀ, ਬਸ ਇਹੀ ਅੰਦਰੋਂ ਸੋਚ ਬਣੀ ਹੋਈ ਹੈ ਕਿ ਆਪਾਂ ਨੇ ਇੰਨਾ ਗ੍ਰੀਨ ਮਿਸ਼ਨ ਨੂੰ ਆਪਾਂ ਨੇ ਵਧਾ ਦੇਣਾ, ਪੰਜਾਬ ਨੂੰ ਹਰਿਆ ਭਰਿਆ ਕਰ ਦੇਣਾ। ਬਸ ਅੰਦਰੋਂ ਇਹ ਫੀਲਿੰਗ ਹੈ ਜੀ।
ਬਹੁਤ ਵੱਡੀ ਸੇਵਾ ਲਾਈ ਹੈ ਗੁਰੂ ਮਹਾਰਾਜ ਨੇ ਤੁਹਾਡੀ।
ਹਾਂਜੀ, ਬਾਕੀ ਹੋਰ ਸਾਡੇ ਕਹਿ ਦਿਓ ਜੀ, ਜਿਹੜੇ ਵੰਡਣ ਵਾਸਤੇ ਜਿੰਨੇ ਵੀ ਬੂਟੇ ਲੈਣ ਆਉਣਗੇ, ਜਿਵੇਂ ਕਹਿਣਗੇ, ਜੇ ਉਹ ਰੇਟ ਆਪਾਂ ਨੂੰ ਕਹਿਣਗੇ, ਆਪਾਂ ਉਹੀ ਸੇਵਾ ਦੇ ਵਿੱਚ ਹੀ ਰੇਟ ਲਾ ਕੇ ਦੇ ਦਾਂਗੇ। ਤੁਸੀਂ ਬਸ ਕਹਿ ਦਿਓ।
ਇਹ ਕਾਕਾ ਜੀ ਦੀ ਬਹੁਤ ਵੱਡੀ ਸੇਵਾ ਹੈ।
ਹਾਂਜੀ।
ਇਹ ਬਹੁਤ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬਹੁਤ ਉਪਰਾਲਾ ਕਰ ਰਹੇ ਨੇ।
ਹਾਂਜੀ।
ਰੇਟ ਦੀ ਇਹਨਾਂ ਕੋਲ ਕੋਈ ਐਸੀ ਗੱਲ ਨਹੀਂ ਵੀ ਰੇਟ ਇਹ ਕੁਛ ਨਹੀਂ ਕਹਿੰਦੇ, ਜਿਵੇਂ ਵੀ ਤੁਸੀਂ ਆਪਾਂ ਗਾਹਕ ਕਹਿੰਦੇ ਆ, ਇਹ ਰੇਟ ਉਸੇ ਤਰ੍ਹਾਂ ਦਾ ਲਾ ਦੇਣਗੇ। ਜ਼ਰੂਰ ਇੱਥੇ ਆਉਣਾ ਚਾਹੀਦਾ ਚੰਡੀਗੜ੍ਹ ਨਾਲ, ਜਿਹੜੀ ਧੂਰੀ ਤੋਂ ਨਾਲ ਹੀ ਹੈ, ਮਲੇਰਕੋਟਲਾ ਰੋਡ ਤੇ ਇਹ।
ਹਾਂਜੀ, ਹਾਂਜੀ।
ਤੇ ਆਓ।
ਵਿਜ਼ਿਟ ਕਰਨਾ ਚਾਹੀਦਾ।
ਹਾਂ।
ਧੰਨਵਾਦ ਜੀ ਸਰਦਾਰ ਜੀ।
ਧੰਨਵਾਦ ਭਾਈ।
ਓਕੇ ਜੀ।